ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਸੱਤ ਵਜੇ ਨਹੀਂ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ ਆ ਕਿ ਆਪਣਾ ਇਸ ਚੈਨਲ ਤੋਂ ਇਲਾਵਾ ਵੀ ਇੱਕ ਚੈਨਲ ਹੋਰ ਆ ਕੁਕਿੰਗ ਦਾ, Sangrur cooking channel ਦੇ ਨਾਮ ਤੇ, ਤੇ ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ ਜੀ। ਜੇ ਤੁਹਾਨੂੰ ਕੁਕਿੰਗ ਦੇ ਵਿੱਚ ਇੰਟਰਸਟ ਹੈਗਾ ਹਨਾ, ਤਾਂ ਤੁਸੀਂ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ, ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਿਓ ਜਿਵੇਂ ਤੁਸੀਂ ਇਸ ਚੈਨਲ ਨੂੰ ਕੀਤਾ। ਬਾਕੀ ਜੀ ਹੁਣ ਆਪਾਂ ਲੱਗੇ ਹਾਂ ਪੱਠੇ ਕੁਤਰਨ ਲੱਗ ਰਹੇ ਹਾਂ, ਸਟਾਰਟ ਕਰ ਰਹੇ ਹਾਂ ਪੱਠੇ ਕੁਤਰਨਾ ਕਾਫੀ ਦਿਨਾਂ ਬਾਅਦ, ਕਿਉਂਕਿ ਪਹਿਲਾਂ ਆਪਣੇ ਹਰਾ ਖਤਮ ਹੋ ਗਿਆ ਸੀ, ਫਿਰ ਬੀਜ ਬਿਜਾਈ ਹੋਈ, ਘੱਟੋ ਘੱਟ ਤੁਸੀਂ ਐਂ ਮੰਨ ਲਓ ਵੀ ਮਹੀਨਾ ਸਵਾ ਮਹੀਨਾ ਹੋ ਗਿਆ, ਸ਼ਾਇਦ ਵੱਧ ਹੀ ਹੋ ਗਿਆ ਵੀ ਤੂੜੀ ਪੈ ਰਹੀ ਆ ਦੋਨੋਂ ਟਾਈਮ ਸੰਨੀ ਇਹਨਾਂ ਨੂੰ। ਤੇ ਹੁਣ ਅੱਜ ਆਪਾਂ ਰਾਤ ਇਹ ਹਰਾ ਵੱਢ ਕੇ ਲਿਆਏ ਸੀ, ਹੁਣ ਅੱਜ ਥੋੜਾ ਥੋੜਾ ਨਹੀਂ ਕਾਫੀ ਕੰਮ ਲੇਟ ਹੋ ਗਿਆ ਅੱਜ। ਵੈਸੇ ਤਾਂ ਪਸ਼ੂਆਂ ਨੂੰ ਆਪਾਂ ਸਾਜਰੇ ਪੱਠੇ ਪਾਉਂਦੇ ਸੀ, ਸਾਜਰੇ ਫੀਡ ਪਾਉਂਦੇ ਸੀ, ਪਰ ਅੱਜ ਇੱਕ ਤਾਂ ਮਸ਼ੀਨ ਉੱਥੇ ਪਈ ਸੀ, ਤੁਸੀਂ ਦੇਖਿਆ ਹੋਊ, ਤੇ ਅੱਜ ਮਸ਼ੀਨ ਚੱਕ ਲਿਆਂਦੀ ਆ ਜੀ ਉਰੇ, ਇੱਥੇ ਚੱਕ ਲਿਆਂਦੀ ਆ। ਤੇ ਕਿਉਂਕਿ ਉੱਥੇ ਆਪਾਂ ਜਿਹੜਾ ਹੈਗਾ ਪਸ਼ੂਆਂ ਦੇ ਘੁੰਮਣ ਫਿਰਨ ਨੂੰ ਵੀ ਖੁੱਲ੍ਹੇ ਛੱਡਣ ਨੂੰ ਜਗ੍ਹਾ ਰੱਖਤੀ ਆ, ਤੇ ਆਪਣੀ ਇੱਕ ਬੈੜੀ ਫਿਰ ਅੱਗੇ ਜਾ ਕੇ ਹੋਰ ਸੂਣੀ ਆ, ਫਿਰ ਇੱਕ ਬਛਰੂ ਉਹਦਾ ਉਹਦਾ ਹੋਊਗਾ, ਤਾਂ ਕਰਕੇ ਫਿਰ ਆਪਾਂ ਜਿਹੜੀ ਜਗ੍ਹਾ ਬਣਾਈ ਆ। ਤੇ ਤੁਹਾਨੂੰ ਦਿਖਾਉਂਦੇ ਆ ਜੀ ਪ੍ਰੋਪਰ ਦੂਸਰੇ ਕੈਮਰੇ ਨਾਲ ਆਪਾਂ। ਹਾਂਜੀ, ਆਹ ਦੇਖੋ ਜੀ ਤੁਸੀਂ, ਆਪਾਂ ਇੱਥੇ ਲਗਾ ਲਈ ਆ ਮਸ਼ੀਨ, ਆ ਥੱਲੇ ਇਹਦਾ ਜਿਹੜਾ ਮੂਹਰੇ ਡੰਡਾ ਫਿੱਟ ਕਰਨਾ ਉਹ ਪਿਆ ਗਾ, ਤੇ ਇਹ ਥੋੜਾ ਪੱਕਾ ਥਾਂ ਵੀ ਆ, ਤੇ ਜਿੱਧਰ ਆਪਣਾ ਪਸ਼ੂ ਹੁੰਦੇ ਨੇ ਉੱਧਰ। ਪਹਿਲਾਂ ਸੋਚ ਰਹੇ ਸੀ ਜੀ ਵੀ ਉੱਧਰ ਲਗਾ ਦਈਏ, ਪਰ ਉੱਧਰ ਫਿਰ ਇਹ ਆ ਵੀ ਕੁੱਤਿਆਂ ਨੂੰ ਧੁੱਪ ਆਉਣੀ ਸੀ, ਫਿਰ ਤਾਂ ਕਰਕੇ ਉੱਧਰੋਂ ਫਿਰ ਆਪਾਂ ਨਹੀਂ ਚੱਕਿਆ। ਜੇ ਅੰਦਰ ਨੂੰ ਲਗਾਉਂਦੇ ਸੀ ਫਿਰ ਪਸ਼ੂਆਂ ਥੱਲੇ ਨੂੰ ਚਲੀ ਜਾਂਦੀ ਮਸ਼ੀਨ ਜ਼ਿਆਦਾ, ਫਿਰ ਗੋਹਾ ਵਗੈਰਾ ਰਲਦਾ। ਤੇ ਇੱਧਰ ਜਿਹੜਾ ਹੈਗਾ ਬਛਰੂਆਂ ਦੇ ਖੁੱਲ੍ਹੇ ਫਿਰਨ ਨੂੰ ਥਾਂ ਬਣਾਇਆ ਗਾ, ਵੀ ਇਹ ਆ ਵੀ ਚਲੋ ਥੋੜ੍ਹੀ ਜਿਹੀ ਆਦਤ ਪੈ ਦੂ ਪੈ ਜੂਗੀ ਇਹਨਾਂ ਨੂੰ, ਕਿਉਂਕਿ ਜਿਹੜਾ ਆਪਣਾ ਬਾੜੀ ਵਾਲਾ ਪਾਸਾ ਜੀ ਆਪਾਂ ਉੱਧਰ ਇਹਨਾਂ ਦੇ ਸਾਰਾ ਉੱਧਰ ਬੰਦੋਬਸਤ ਕਰਨਾ, ਬੈੜੀਆਂ ਦਾ ਵੀ ਖੁੱਲ੍ਹੇ ਛੱਡਣ ਨੂੰ ਤੇ ਬਛਰੂਆਂ ਦਾ ਵੀ ਖੁੱਲ੍ਹੇ ਛੱਡਣ ਨੂੰ। ਫਿਰ ਸਾਨੂੰ ਆਏਂ ਆ ਵੀ ਪਹਿਲਾਂ ਇਹਨਾਂ ਨੂੰ ਥੋੜ੍ਹੀ ਥੋੜ੍ਹੀ ਆਦਤ ਜੀ ਪੈਣ ਲੱਗ ਜਾਵੇ ਹਨਾ। ਬੈੜੀਆਂ ਨੂੰ ਤਾਂ ਆਪਾਂ ਇੱਥੇ ਛੱਡ ਨਹੀਂ ਸਕਦੇ ਕਿਉਂਕਿ ਥਾਂ ਥੋੜ੍ਹਾ ਗਾ, ਫਿਰ ਇਸ ਕਰਕੇ ਬਛਰੂਆਂ ਨੂੰ ਛੱਡਣਾ ਸ਼ੁਰੂ ਕੀਤਾ ਵੀ ਨਾਲੇ ਤਾਂ ਸਾਨੂੰ ਹਿਸਾਬ ਜਾ ਜੂਗਾ ਵੀ ਕਿਵੇਂ ਕੀ ਅਰੇਂਜਮੈਂਟ ਕਰਨਾ, ਵੀ ਇੱਕਦਮ ਤਾਂ ਫਿਰ ਸਮਝ ਵੀ ਨਹੀਂ ਆਉਂਦਾ ਹਨਾ। ਤੇ ਤਾਂ ਕਰਕੇ ਫਿਰ ਉੱਥੇ ਪਹਿਲਾਂ ਸੋਚਿਆ ਸੀ ਵੀ ਉੱਥੇ ਮਸ਼ੀਨ ਫਿਰ ਰੱਖ ਲਾਂਗੇ, ਰੱਖੀ ਵੀ ਉੱਥੇ ਸੀ ਆਪਾਂ ਵੀਡੀਓ ਦੇ ਵਿੱਚ, ਪਰ ਫਿਰ ਮਸ਼ੀਨ ਨੂੰ ਹੁਣ ਆਪਾਂ ਇੱਥੇ ਲਿਆਂਦਾ ਤਾਂ ਕਰਕੇ। ਤੇ ਚਲੋ ਜੀ ਹੁਣ ਆਪਾਂ ਪੱਠੇ ਕੁਤਰਨ ਲੱਗਦੇ ਹਾਂ, ਹਾਲੇ ਦੋਜੀ ਵੀ ਨਹੀਂ ਆਇਆ।
ਓ ਓ
ਤੂੜੀ ਦੀ ਕੰਡ ਨਾਲ ਭਰੀ ਪਈ ਹੈ,
ਕਾਂਡੀ ਕਾਂਡਾ। ਓਏ
ਸਾਡੇ ਦਾ ਕੰਡ ਲੱਗ ਮੋਟਰ ਤੇ ਭੱਜ ਗਿਆ। ਬਾਤਕ ਪਾਲਕ ਬਾਤਕ
ਤੇ ਨਾਲ।
ਕੱਪੜਾ ਕੋਈ ਹੁੰਦਾ ਸੁੱਕਿਆ ਹੋਇਆ।
ਉਹ
ਹਾਂ, ਜਲਦੀ ਕਰ।
ਉਹ ਹਟ ਜਾਂਦਾ, ਘੁੰਮਣ ਹਟ ਜਾਂਦਾ।
ਹਾਂ ਹਨਾ,
ਹਾਂ, ਹਟ ਜਾਂਦਾ।
ਦੇਖਦੇ।
ਕਈ ਖਾ ਜਾਂਦਾ ਬਾਈ ਯਾਰ ਖਾਣ।
ਹਾਂਜੀ, ਲਓ ਜੀ, ਅੱਜ ਸਾਰਾ ਕੰਮ ਹੀ ਉਲਝ ਗਿਆ। ਮਸ਼ੀਨ ਵੀ ਥੋੜ੍ਹੀ ਜਿਹੀ ਖਰਾਬ ਹੋ ਗਈ, ਖਰਾਬ ਮਤਲਬ ਗਰਾਰੀ ਖੁੱਲ੍ਹ ਗਈ ਉਹਦੀ। ਤੇ ਇੱਕ ਵਾਰੀ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਥੋੜ੍ਹਾ ਜਿਹਾ ਗਰੀਸ ਗਰੂਸ ਕਰਵਾ ਲਓ ਗਰਾਰੀ ਗਰੂਰੀ ਨੂੰ, ਬਾਕੀ ਜਿਹੜੀ ਚਾਲ ਆ ਉਹ ਵੀ ਥੋੜ੍ਹੀ ਜਿਹੀ ਕਰਾਉਣ ਵਾਲੀ ਆ, ਤੇ ਫਿਰ ਵਧੀਆ ਚੱਲ ਪਊਗੀ। ਇੱਕ ਤਾਂ ਅੱਜ ਵੈਸੇ ਹੀ ਪਸ਼ੂਆਂ ਦਾ ਪੱਠੇ ਲੇਟ ਹੋ ਗਏ, ਮਸ਼ੀਨ ਇੱਧਰ ਧਰਦੇ ਕਰਦੇ ਕੰਮ ਲੇਟ ਹੋ ਗਿਆ। ਧੁੱਪ ਵੀ ਤੁਸੀਂ ਦੇਖ ਸਕਦੇ ਹੋ ਕਿੰਨੀ ਚੜ੍ਹ ਗਈ ਆ ਕਿ ਅੱਜ ਪਸ਼ੂ ਵਿਚਾਰੇ ਝਾਕ ਰਹੇ ਨੇ ਵੀ ਹਾਲੇ ਤੱਕ ਪੱਠੇ ਨਹੀਂ ਪਏ। ਸਾਢੇ ਸੱਤ ਦਾ ਟਾਈਮ ਹੋ ਗਿਆ ਜੀ। ਤੇ ਕਹਿੰਦੇ ਹੁੰਦੇ ਨਾ ਕਾਹਲਿਆਂ ਦੇ ਮੂਹਰੇ ਟੋਏ ਟੋਏ, ਜਿੰਨੀ ਕਾਹਲੀ ਨਾਲ ਕੰਮ ਕਰ ਰਹੇ ਸੀ ਵੀ ਲੇਟ ਹੋ ਗਿਆ ਤੇ ਹੁਣ ਗੜਬੜ ਹੋ ਗਈ, ਮਸ਼ੀਨ ਵੀ ਖਰਾਬ ਹੋ ਗਈ। ਤੇ ਹੁਣ ਇਹ ਗਰਾਰੀ ਠੀਕ ਕਰ ਰਹੇ ਨੇ, ਕੱਸ ਰਹੇ ਨੇ, ਫੇਰ ਕਰਾਂਗੇ ਪੱਠੇ ਕੁਤਰਾਂਗੇ। ਤੇ ਮੋਟਰ ਹਲੇ ਤਾਂ ਨਹੀਂ ਚਲਾਈ ਸੀ ਜੀ, ਇੱਕ ਤਾਂ ਪਟਾ ਲਿਆਉਣ ਵਾਲਾ ਸੀ ਤੇ ਪਟਾ ਖਰਾਬ ਸੀ, ਦੂਜਾ ਇਹ ਸੀ ਵੀ ਚਲੋ ਹਲੇ ਤਾਜ਼ਾ ਤਾਜ਼ਾ ਹਰਾ ਕੱਚਾ ਗਾ ਵੀ ਕਿਉਂ ਆਪਾਂ ਮੋਟਰ ਚਲਾਉਣੀ ਆ, ਕਿਉਂਕਿ ਗਰਮੀ ਦੇ ਵਿੱਚ ਤੁਹਾਨੂੰ ਪਤਾ ਬਿੱਲ ਵੈਸੇ ਥੋੜ੍ਹਾ ਵੱਧ ਆਉਂਦਾ, ਪੱਖੇ ਕੂਲਰ, ਹੁਣ ਤਾਂ ਆਪਣਾ ਏਸੀ ਵੀ ਉਹਦਾ ਕਰਕੇ ਅਸੀਂ ਆਖਿਆ ਚਲੋ ਹੱਥਾਂ ਨਾਲ ਕੁਤਰ ਲੈਂਦੇ ਹਾਂ, ਜਦੋਂ ਜ਼ਿਆਦਾ ਪੱਕ ਜੂਗਾ ਉਦੋਂ ਮੋਟਰ ਚਲਾ ਲਾਂਗੇ।
ਉਹਨਾਂ ਦੇ ਮੱਕੀ ਚ ਪਏ ਆ, ਮੱਕੀ ਚ ਪਾਣੀ।
ਰਸੂਨ ਨੂੰ
ਆਹੋ। ਆ ਮੋਟਰ ਚੱਲਦੀ ਨਹੀਂ?
ਉਹ ਚੱਲਦੀ ਆ।
ਅੱਛਾ, ਅੱਜ ਜ਼ੋਰ ਕਰਦਾ।
ਹਾਂ।
ਏਸੀ ਲਵਾ ਲਿਆ, ਏਸੀ।
ਹਾਂ, ਚੱਲ ਵਧੀਆ ਰਿਹਾ ਤਾਂ ਵਧਾਈਆਂ ਹੋਣ।
ਹੋਰ ਹੁਣ ਪੈਸੇ ਲਗਾਉਣੇ ਆ।
ਫਿਰ ਤਾਂ ਪਾਰਟੀ ਹੋ ਗਈ ਤੁਹਾਨੂੰ ਇਸੇ ਦੀ। ਹੋਰ
ਤੁਹਾਡਾ ਪੈ ਗਿਆ ਘਰ ਅੱਗੇ?
ਘਰ ਤਾਂ ਚਣਾਈ ਤਾਂ ਪੂਰੀ ਹੋ ਗਈ ਭਾਈ, ਚਣਾਈ ਪੂਰੀ ਹੋ ਗਈ।
ਸਾਰਾ ਕੰਮ ਨਿਬੜ ਗਿਆ, ਸਾਰਾ ਕੰਮ?
ਹਾਂ, ਬਾਕੀ ਪਿਆ ਪਲਾਸਟਰ ਪਲਾਸਟਰ ਦਾ ਰਹਿ ਗਿਆ, ਲੈਂਟਰ ਪੈ ਕੇ ਪਲਾਸਟਰ ਦਾ ਬਸ।
ਚਲੋ ਵਧੀਆ।
ਚੱਲ ਜਾਂਦਾ।
ਇਹ ਜੂਸ ਦਾ ਨਹੀਂ ਲੱਗੀ ਹਟ ਗਿਆ।
ਉਹ ਰੁਕ ਨਹੀਂ ਲੱਗਦਾ।
ਆਹਾ, ਇੱਕ ਤਾਂ ਰੁਕਦਾ ਕਰਕੇ, ਇੱਕ ਇਹ ਬਲੇਡ ਕਰਨ ਵਾਲੇ ਆ।
ਹੁਣ ਆਖਿਆ ਲਵਾਉਣਾ ਮੈਂ ਲਵਾਉਣਾ।
ਹਾਂਜੀ, ਲੋ ਜੀ, ਹੁਣ ਆਪਾਂ ਜਿਹੜਾ ਵਲੌਗ ਆ ਅੱਗੇ ਕੰਟੀਨਿਊ ਕਰ ਰਹੇ ਹਾਂ ਤੇ ਹੁਣ ਸ਼ਾਮ ਦਾ ਟਾਈਮ ਹੈ ਜੀ, ਪੌਣੇ ਕੁ ਸੱਤ ਦਾ ਟਾਈਮ ਹੋ ਗਿਆ। ਬਾਕੀ ਤੁਸੀਂ ਦੇਖ ਸਕਦੇ ਹੋ ਇੱਥੇ ਮੈਂ ਹੁਣ ਲਗਾਇਆ ਹੋਇਆ ਵਾਲਾਂ ਨੂੰ ਤੇਲ, ਕਿਉਂਕਿ ਮੇਰਾ ਅੱਜ ਜੀ ਸਿਰ ਦਰਦ ਬਹੁਤ ਹੋ ਰਿਹਾ ਸੀ, ਬਹੁਤ ਹੀ ਜ਼ਿਆਦਾ, ਨਿਗਾਹ ਦਾ ਕਰਕੇ। ਤੇ ਮੈਨੂੰ ਥੋੜ੍ਹੀ ਜਿਹੀ ਮੈਨੂੰ ਲੱਗਦਾ ਮੇਰੀ ਆਈ ਸਾਈਟ ਦਾ ਫਰਕ ਪੈ ਗਿਆ ਫਿਰ ਪਹਿਲਾਂ ਨਾਲੋਂ, ਕਿਉਂਕਿ ਹੁਣ ਫੋਨ ਦਾ ਜਿਹੜਾ ਇਸਤੇਮਾਲ ਬਹੁਤ ਜ਼ਿਆਦਾ ਹੋ ਰਿਹਾ, ਕਿਉਂਕਿ ਜਿਵੇਂ ਥੰਬਨੇਲ ਬਣਾਉਣਾ ਹੈ ਨਾ, ਵੀਡੀਓ ਐਡਿਟ ਕਰਨਾ, ਵੀਡੀਓ ਐਡੀਟਿੰਗ 'ਚ ਬਹੁਤ ਜ਼ਿਆਦਾ ਟਾਈਮ ਲੱਗਦਾ। ਅਤੇ ਬਾਕੀ ਫਿਰ ਸਵੇਰ ਦੇ ਟਾਈਮ ਵੀਡੀਓ ਅਪਲੋਡ ਕਰਨਾ, ਉਸ ਟਾਈਮ ਹਨੇਰਾ ਹੁੰਦਾ ਅਤੇ ਹਨੇਰੇ ਦੇ ਵਿੱਚ ਜਦੋਂ ਆਪਾਂ ਫੋਨ ਦਾ ਇਸਤੇਮਾਲ ਕਰਦੇ ਹਾਂ ਜੀ, ਜੇ ਦਿਨ ਦੇ ਟਾਈਮ ਜਿੰਨਾ ਅਸਰ ਪਾਉਂਦਾ ਨਿਗਾਹ 'ਤੇ, ਤਾਂ ਸਵੇਰੇ ਦੇ ਹਨੇਰੇ ਦੇ ਟਾਈਮ ਜਾਂ ਰਾਤ ਦੇ ਟਾਈਮ ਉਸ ਤੋਂ ਡਬਲ ਅਸਰ ਪਾਉਂਦਾ ਆਪਣੀਆਂ ਅੱਖਾਂ 'ਤੇ ਫੋਨ ਜਿਹੜਾ ਹੁੰਦਾ, ਕਿਉਂਕਿ ਉਦੋਂ ਫਿਰ ਲਾਈਟ ਦਾ ਕਰਕੇ। ਅਤੇ ਬਾਕੀ ਫਿਰ ਮੇਰਾ ਸਿਰ ਦਰਦ ਸ਼ੁਰੂ ਹੋ ਗਿਆ, ਫਿਰ ਮੈਂ ਮੰਮੀ ਤੋਂ ਮਾਲਿਸ਼ ਕਰਵਾਈ। ਹੁਣ ਮੇਰਾ ਕਾਫੀ ਅੱਗੇ ਨਾਲੋਂ ਰਿਲੈਕਸ ਆ, ਹੁਣ ਥੋੜ੍ਹਾ ਜਿਹਾ ਆਰਾਮ ਮਿਲਿਆ ਹੋਇਆ। ਅਤੇ ਮੈਂ ਕਿਹਾ ਵੀ ਚਲੋ ਹੁਣ ਬੈਠੇ ਬੈਠੇ ਵੀਡੀਓ ਕੰਪਲੀਟ ਕਰ ਲਈਏ, ਕਿਉਂਕਿ ਸਵੇਰੇ ਆਪਾਂ ਵੀਡੀਓ ਤਾਂ ਸਟਾਰਟ ਕਰ ਲਈ ਸੀ, ਪਰ ਦਿਨ ਦੇ ਜਿਹੜੇ ਕੰਮ ਸੀਗੇ ਫਿਰ ਆਪਾਂ ਉਹ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਪਾਏ। ਮੈਨੂੰ ਇਹ ਸੀਗਾ ਮੈਂ ਸ਼ਾਮ ਦੇ ਟਾਈਮ ਜਿਹੜੇ ਕੰਮ ਕਰੂੰ ਉਹ ਤੁਹਾਡੇ ਨਾਲ ਸ਼ੇਅਰ ਕਰੂੰ, ਪਰ ਮੇਰਾ ਮਤਲਬ ਢਾਈ ਕੁ ਵਜੇ ਸਿਰ ਅਚਾਨਕ ਉੱਠ ਖੜ੍ਹਿਆ। ਪਹਿਲਾਂ ਸਵੇਰੇ ਵੀ ਦਰਦ ਹੋ ਰਿਹਾ ਸੀ ਹਲਕਾ ਹਲਕਾ, ਕੱਲ੍ਹ ਵੀ ਸਾਰਾ ਦਿਨ ਹਲਕਾ ਹਲਕਾ ਦਰਦ ਹੋ ਰਿਹਾ ਸੀ ਨਿਗਾਹ ਦਾ ਕਰਕੇ। ਮੈਂ ਸੋਚ ਤਾਂ ਰਹੀ ਹਾਂ ਵੀ ਚੈੱਕ ਕਰਵਾਇਆ ਵਾਂ, ਪਰ ਗਰਮੀ ਦਾ ਕਰਕੇ ਜੀ ਜਾਣ ਨੂੰ ਮਨ ਨਹੀਂ ਕਰਦਾ। ਸਵੇਰੇ ਦਸ ਗਿਆਰਾਂ ਵੱਜ ਜਾਂਦੇ ਆਪਣੇ ਕੰਮ ਨੂੰ ਅਤੇ ਫਿਰ ਉਦੋਂ ਤੱਕ ਗਰਮੀ ਹੋ ਜਾਂਦੀ ਹੈ। ਫਿਰ ਐਂ ਸੋਚਦੇ ਹਾਂ ਵੀ ਚਲੋ ਥੋੜ੍ਹਾ ਮੌਸਮ ਫਰਕ ਪੈ ਜਾਵੇ, ਮੀਂਹ ਮੂੰਹ ਪੈ ਜਾਵੇ, ਫਿਰ ਜਾਵਾਂਗੇ, ਅਤੇ ਤਾਂ ਕਰਕੇ ਨਹੀਂ ਮੈਂ ਗਈ। ਅਤੇ ਫਿਰ ਮੈਂ ਕਿਹਾ ਮੰਮੀ ਨੂੰ, ਮੈਂ ਕਿਹਾ ਚਲੋ ਤੇਲ, ਮੰਮੀ ਕਹਿੰਦੇ ਚਲ ਮਾਲਿਸ਼ ਕਰ ਦਿੰਦੀ ਹਾਂ, ਅਤੇ ਉਹਦੇ ਨਾਲ ਹੁਣ ਮੈਨੂੰ ਬਹੁਤ ਆਰਾਮ ਮਿਲਿਆ ਮਾਲਿਸ਼ ਕਰਕੇ। ਮੈਂ ਤੁਹਾਡੇ ਨਾਲ ਵੀਡੀਓ 'ਚ ਵੀ ਸ਼ੇਅਰ ਕਰਿਆ ਵੀ ਜੇ ਸਿਰ ਦਰਦ ਹੁੰਦਾ ਹੋਵੇ ਤਾਂ ਵੀ ਉਹਦੇ ਨਾਲ ਮਾਲਿਸ਼ ਕਰਨਾ ਜਿਹੜਾ ਆਪਣਾ ਆਰਾਮ ਆ ਮਿਲਦਾ ਅਤੇ ਸਿਰ ਦਾ ਦਰਦ ਜਿਹੜਾ ਟਿਕ ਜਾਂਦਾ ਹੈ ਨਾ, ਕਿਉਂਕਿ ਉਹਦੇ ਨਾਲ ਬਲੱਡ ਸਰਕੂਲੇਸ਼ਨ ਤੇਜ਼ ਹੋ ਜਾਂਦੀ ਹੈਗੀ। ਅਤੇ ਬਾਕੀ ਜੀ ਆਪਣੇ ਵਿਊਅਰਸ ਦੇ ਕਾਫੀ ਦਿਨਾਂ ਤੋਂ ਕਮੈਂਟ ਆ ਰਹੇ ਸੀ ਵੀ ਸਾਡੇ ਨਾਲ ਤੁਸੀਂ ਸ਼ੇਅਰ ਕਰੋ ਵੀ ਚਿੱਟੇ ਵਾਲਾਂ ਵਾਸਤੇ ਜਾਂ ਹੈ ਨਾ grey hair, ਜਾਂ ਆਪਾਂ ਕਹਿ ਦਿੰਦੇ ਹਾਂ ਕਿ white hair ਜਿਹੜੇ ਹੋ ਜਾਂਦੇ ਨੇ, ਦੇਖੋ ਜੀ, ਡਾਈ ਤਾਂ ਨਹੀਂ ਮੈਂ ਤੁਹਾਨੂੰ ਦੱਸੂਗੀ ਵੀ ਕਿਹੜੀ ਡਾਈ ਲਾਉਣੀ ਚਾਹੀਦੀ, ਕਿਉਂਕਿ ਡਾਈ ਕੋਈ ਵੀ ਹੋਵੇ ਆਪਣੇ ਲਈ ਮਾੜੀ ਹੈ, ਕਿਉਂਕਿ ਉਹ ਵਾਲਾਂ ਨੂੰ ਫਿਰ ਜ਼ਿਆਦਾ ਤੇਜ਼ੀ ਨਾਲ ਸਫੇਦ ਹੋਣੇ ਸ਼ੁਰੂ ਹੋ ਜਾਂਦੇ। ਜਦੋਂ ਡਾਈ ਉਤਰਦੀ ਹੈ ਨਾ, ਫਿਰ ਉਹਦੇ ਨਾਲ ਵਾਲ ਹੋਰ ਵੀ ਜ਼ਿਆਦਾ ਤੇਜ਼ੀ ਨਾਲ ਸਫੇਦ ਹੁੰਦੇ ਨੇ। ਅਤੇ ਬਾਕੀ ਫਿਰ ਇੱਕ ਕਾਰਨ ਇਹ ਵੀ ਆ, ਫਿਰ ਉਹ ਅੱਖਾਂ 'ਤੇ ਬਹੁਤ ਜ਼ਿਆਦਾ ਅਸਰ ਪਾਉਂਦੀ ਹੈ, ਨਿਗਾਹ 'ਤੇ। ਸੋ ਡਾਈ ਤਾਂ ਨਹੀਂ ਮੈਂ ਐਡਵਾਈਸ ਕਰੂੰਗੀ ਜੀ ਤੁਹਾਨੂੰ। ਬਾਕੀ ਤੁਸੀਂ ਨਾਰੀਅਲ ਦੇ ਤੇਲ ਦੇ ਵਿੱਚ ਕੜ੍ਹੀ ਪੱਤਾ, ਕੜ੍ਹੀ ਪੱਤਾ ਜਿਹੜਾ ਹੁੰਦਾ ਉਹ ਕਾੜ ਕੇ, ਤੁਸੀਂ ਨਾਰੀਅਲ ਦੇ ਤੇਲ ਦੇ ਵਿੱਚ ਕੜ੍ਹੀ ਪੱਤਾ ਉਦੋਂ ਤੱਕ ਕਾੜਨਾ ਜਦ ਤੱਕ ਉਹ ਆਪਣੇ ਆਪ ਹੀ ਨਾ ਮਤਲਬ ਕਿ ਰਾਖ ਜਿਹੀ ਬਣ ਕੇ ਵਿੱਚ ਆਪਣੇ ਆਪ ਹੀ ਨਾ ਰਲ ਜਾਵੇ, ਤੇਲ ਦੇ ਵਿੱਚ ਹੀ ਜਲ ਕੇ ਉਹ ਵਿੱਚ ਹੀ ਜਾਣੀ ਵਿੱਚ ਹੀ ਮਿਕਸ ਹੋ ਜਾਊਗਾ, ਉਦੋਂ ਤੱਕ ਤੁਸੀਂ ਕਾੜਨਾ। ਉਸ ਤੋਂ ਬਾਅਦ ਤੇਲ ਉਤਾਰਨਾ, ਠੰਡਾ ਕਰਨਾ, ਫਿਰ ਉਹਦੀ ਤੁਸੀਂ ਮਾਲਿਸ਼ ਜਿਵੇਂ ਨੋਰਮਲ ਤੇਲ ਲਗਾਉਂਦੇ ਉਵੇਂ ਉਹਦੀ ਮਾਲਿਸ਼ ਕਰਿਆ ਕਰੋ ਜੀ। ਉਹਦੇ ਨਾਲ ਵਾਲ ਜਿਹੜੇ ਕਾਲੇ ਹੋਣੇ ਸ਼ੁਰੂ ਹੋ ਜਾਂਦੇ ਨੇ। ਮੇਰੇ ਮਾਮਾ ਜੀ ਦੀ ਨੂੰਹ ਹੈ ਜੀ, ਉਹ ਵੀ ਲਗਾਉਂਦੇ ਨੇ, ਅਤੇ ਇੱਕ ਦੋ ਹੋਰ ਮੇਰੇ ਜਾਣ ਪਛਾਣ ਵਾਲੇ ਉਹ ਵੀ ਲਾਉਂਦੇ ਨੇ, ਅਤੇ ਮੈਂ ਵੀ ਹੁਣ ਬਣਾਉਣਾ ਉਹ ਆਪਣੇ ਕੜ੍ਹੀ ਪੱਤਾ ਹੈਗਾ ਗਾ। ਅਤੇ ਕਿਉਂਕਿ ਮੇਰੇ ਵੀ ਥੋੜ੍ਹੇ ਜਿਹੇ ਵਾਲ ਆਉਣੇ ਸ਼ੁਰੂ ਹੋ ਗਏ ਨੇ ਵਾਈਟ, ਬਾਕੀ ਟਾਈਮ ਵੀ ਨਹੀਂ ਮਿਲ ਰਿਹਾ ਕਿ ਮੈਂ ਉਹਨੂੰ ਬਣਾਵਾਂ। ਅਤੇ ਬਾਕੀ ਹਾਲੇ ਥੋੜ੍ਹਾ ਜਿਹਾ ਗਰਮੀ ਦਾ ਬਹੁਤ ਜ਼ਿਆਦਾ ਮੌਸਮ ਹੋਣ ਕਰਕੇ ਉਹਦੇ ਪੱਤੇ ਜਿਹੇ ਥੋੜ੍ਹੇ ਝੜੇ ਹੋਏ ਨੇ। ਅਤੇ ਬਾਕੀ ਤੁਹਾਨੂੰ ਅਗਰ ਕੜ੍ਹੀ ਪੱਤੇ ਦਾ ਨਹੀਂ ਪਤਾ ਵੀ ਕੀ ਕਿਹੜਾ ਹੁੰਦਾ ਨਾ, ਤਾਂ ਤੁਸੀਂ YouTube ਜਾਂ Google 'ਤੇ ਜਾ ਕੇ ਉਹਦੀ ਪਿਕਸ ਦੇਖ ਸਕਦੇ ਹੋ ਕੜ੍ਹੀ ਪੱਤੇ ਦੀਆਂ, ਅਤੇ ਫਿਰ ਜਾਂ ਨਰਸਰੀ ਦੇ ਵਿੱਚੋਂ ਜਾ ਕੇ ਤੁਸੀਂ ਲੈ ਸਕਦੇ ਹੋ, ਪੌਦਾ ਸਸਤਾ ਹੀ ਆਉਂਦਾ, ਉਹ ਲਿਆ ਕੇ ਤੁਸੀਂ ਘਰੇ ਲਗਾ ਸਕਦੇ ਹੋ। ਅਤੇ ਉਹ ਕੜ੍ਹੀ 'ਚ ਵੀ ਪਾਉਂਦੇ ਆ ਤਾਂ ਕੜ੍ਹੀ ਵੀ ਬਹੁਤ ਸਵਾਦ ਬਣਦੀ ਉਹਦੇ ਨਾਲ, ਅਤੇ ਦੂਸਰਾ ਜੀ ਮਤਲਬ ਕਿ ਵਾਲਾਂ ਵਾਸਤੇ ਵੀ ਉਹ ਚੰਗਾ ਗਾ, ਅਤੇ ਤੁਸੀਂ ਉਹ ਘਰੇ ਲਗਾ ਕੇ ਜ਼ਰੂਰ ਰੱਖੋ। ਅਤੇ ਮੈਂ ਕਿਹਾ ਵੀ ਚਲੋ ਅੱਜ ਆਪਾਂ ਸ਼ੇਅਰ ਕਰਦੇ, ਕਿਉਂਕਿ ਮੈਨੂੰ ਕਾਫੀ ਵਾਰ ਪਹਿਲਾਂ ਵੀ ਮੈਸੇਜ ਆਏ ਸੀ ਜੀ, ਕੱਲ੍ਹ ਪਰਸੋਂ ਵੀ ਇੱਕ ਦੋ ਮੈਸੇਜ ਮੈਨੂੰ ਆਏ ਹੋਏ ਨੇ, ਮੈਂ ਉਹਨਾਂ ਨੂੰ ਵੀ ਕਮੈਂਟ ਕਰਕੇ ਹੀ ਕਿਹਾ ਸੀ ਕਿ ਮੈਂ ਵੀਡੀਓ ਦੇ ਵਿੱਚ ਸ਼ੇਅਰ ਕਰੂੰਗੀ ਜੀ। ਸੋ ਤਾਂ ਕਰਕੇ ਮੈਂ ਕਿਹਾ ਚਲੋ ਅੱਜ ਮੈਂ ਤੁਹਾਡੇ ਨਾਲ ਇਹੀ ਸ਼ੇਅਰ ਕਰਦਾ, ਅਤੇ ਬਸ ਅੱਜ ਇਹੀ ਵੀਡੀਓ ਬਣਾਈ ਹੈ ਜੀ, ਕਿਉਂਕਿ ਮੈਨੂੰ ਇਹ ਸੀ ਵੀ ਮੈਂ ਜੇ ਵੀਡੀਓ ਬਣਾਉਂਗੀ ਫੋਨ 'ਚ ਫਿਰ ਧਿਆਨ ਦਊਂਗੀ, ਫਿਰ ਹੋਰ ਜ਼ਿਆਦਾ ਨਾ ਸਿਰ ਦਰਦ ਹੋਣ ਲੱਗ ਜੇ। ਅਤੇ ਹੁਣ ਵੀ ਮੈਂ ਮਤਲਬ ਥੋੜ੍ਹੀ ਵੀਡੀਓ ਬਣਾਈ ਹੈ ਤਾਂ ਕਿ ਮੈਨੂੰ ਇਹ ਆ ਵੀ ਦੁਬਾਰਾ ਹੁਣ ਥੋੜ੍ਹਾ ਟਿਕ ਗਿਆ ਸਿਰ, ਵੀ ਕਿਤੇ ਦੁਬਾਰਾ ਨਾ ਸ਼ੁਰੂ ਹੋ ਜਾਏ। ਬਾਕੀ ਦੇਖਦੇ ਹਾਂ, ਜੇ ਕੱਲ੍ਹ ਨੂੰ ਫੇਰ ਮੈਨੂੰ ਲੱਗਿਆ ਵੀ ਉੱਠ ਰਿਹਾ ਸਿਰ, ਫਿਰ ਮੈਂ ਕੱਲ੍ਹ ਨੂੰ ਜ਼ਰੂਰ ਚੈੱਕ ਕਰਵਾਉਣ ਜਾਊਂਗੀ। ਅਤੇ ਚਲੋ ਜੀ, ਹੁਣ ਵੀਡੀਓ ਦਾ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਜੀ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।